ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਦਰਾਂ ਗਾਵਾਂ ਸੇਲ ਲਈ ਲੈ ਕੇ ਆਏ ਜੀ।
ਬੰਦ ਕਰ।
ਅੱਜ ਬਾਈ ਜੱਗੀ ਡੇਅਰੀ ਫਾਰਮ 'ਚ ਪਹੁੰਚਿਆ ਬਰਨਾਲਾ ਕੋਲੇ। ਪੰਦਰਾਂ ਗਾਵਾਂ ਨੇ ਬਾਈ, ਤਾਜ਼ੀਆਂ ਸੂਈਆਂ ਵੀਆਂ, ਗੱਭਣਾਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣਾ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਹੋਰ ਬਾਈ ਜੱਗੀ ਠੀਕ ਹੋ? ਵਧੀਆ?
ਹਾਂਜੀ ਹਾਂ, ਵਧੀਆ ਜੀ, ਸ਼ੁਕਰ ਆ ਪਰਮਾਤਮਾ ਦਾ।
ਚਲੋ ਵਧੀਆ, ਵਧੀਆ ਚੱਲਦਾ ਕੰਮ ਕਾਰ?
ਹਾਂ, ਕੰਮ ਕਾਰ ਕਿਰਪਾ ਹੀ ਬਾਬੇ ਨਾਨਕ ਦੀ, ਪੂਰਾ ਵਧੀਆ ਕੰਮ।
ਚਲੋ ਵਧੀਆ। ਪੰਦਰਾਂ ਕੰਮ ਨੇ ਅੱਜ?
ਹਾਂ ਜੀ, ਆਪਣੇ ਕੋਲ ਅੱਜ ਪੰਦਰਾਂ ਗਾਵਾਂ ਨਹੀਂ, ਪੰਜ ਗਾਵਾਂ ਆਪਣੇ ਕੋਲ ਹੋਰ ਆ ਜਾਣਗੀਆਂ, ਆਈ ਜਾਂਦੀਆਂ ਅੱਜ ਲਈਆਂ ਵਹਿੜਾਂ ਹੋਰ ਵੀ।
ਠੀਕ ਆ। ਤੇ ਸੁਬਾਹ ਤਾਂ ਪੱਚੀ ਦਸ ਦੀ, ਬਾਕੀ ਵੇਚਤੀਆਂ ਫਿਰ?
ਹਾਂ, ਸੁਬਾਹ ਪੱਚੀ ਵਹਿੜਾਂ ਹੋ ਜਾਣਗੀਆਂ ਆਪਣੇ ਕੋਲੇ, ਬਾਈ ਤੇਈ ਮਤਲਬ ਜਮਾਂ ਤਿਆਰ ਹੋਣਗੀਆਂ ਜੀ।
ਠੀਕ ਆ। ਸੁਬਾਹ ਵੀ ਵੱਧ ਸੀਗੀਆਂ, ਕੁਛ ਵੇਚਤੀਆਂ ਅੱਜ।
ਕੁਝ ਵੇਚਤੀਆਂ ਅੱਜ। ਹਾਂ ਜੀ, ਅੱਜ ਵਹਿੜਾਂ ਵੇਚੀਆਂ, ਅੱਠ ਨੌ ਵਹਿੜਾਂ ਵੇਚੀਆਂ ਆਪਣੇ ਕੋਲ ਅੱਜ ਜੀ।
ਹਾਂ ਠੀਕ ਆ। ਨਾਮ? ਆਹੋ ਠੀਕ ਆ ਬਾਈ। ਨਾਮ ਤੇ ਐਡਰੈਸ ਬੋਲ।
ਨਾਮ ਜੱਗੀ ਹੈ ਜੀ, ਸ਼ਹਿਰ ਬਰਨਾਲਾ ਹੈਗਾ, ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ ਬਰਨਾਲਾ ਦੇ ਪੈਂਦੇ ਆ, ਜਿਹੜਾ ਧੂਰੀ ਨੂੰ ਰੋਡ ਜਾਂਦਾ ਲੁਧਿਆਣਾ ਹਾਈਵੇ ਤੋਂ ਉੱਤੋਂ।
ਹੂੰ ਠੀਕ ਹੈ ਜੀ। ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਖਾਸ ਬਰਨਾਲਾ ਜਿਹੜਾ ਬਾਈ ਦਾ ਸ਼ਹਿਰ ਆ ਹਨਾ ਵੀ, ਤੇ ਸੇਖਾ ਰੋਡ ਤੇ ਬਾਈ ਦਾ ਜਿਹੜਾ ਨੌਰਾ ਹੈਗਾ। ਪੰਦਰਾਂ ਗਾਵਾਂ ਇਸ ਟਾਈਮ ਅਵੇਲੇਬਲ ਨੇ, ਬਾਕੀ ਹੋਰ ਆ ਜਾਣਗੀਆਂ ਕੱਲ। ਬਾਈ ਜੱਗੀ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ।
ਬਾਬਾ ਜੀ ਆਪਾਂ ਇਹ ਤੋਂ ਸ਼ੁਰੂ ਕਰ ਲੈਂਦੇ ਹਾਂ।
ਠੀਕ ਹੈ ਜੀ,
ਹਾਂ, ਇਹ ਵੱਛੀ ਅਜੇ ਕੱਚੀ ਹੈ, ਇਹਨੂੰ ਅਗਲੀ ਵੀਡੀਓ 'ਚ ਪਾਵਾਂਗੇ ਜੀ।
ਕੋਈ ਚੱਕਰ ਨਹੀਂ ਬਾਈ।
ਇਹਦੇ ਦਿਨ ਵੀਹ ਪਏ ਨੇ ਹਜੇ।
ਹੂੰ ਕਿਹੜਾ ਸੂਆ ਬਾਈ?
ਸੂਆ ਬਾਬਾ ਜੀ ਦੂਜਾ ਸੂਗੀ, ਪਿਓਰ ਜਮਾ, ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਹੈਗੀ, ਪੂਰੀ ਟੌਪ ਕਲਾਸ ਹੈ ਜੀ।
ਠੀਕ ਆ। ਅਡਰ ਦੀ ਕੁਆਲਿਟੀ ਬਾਈ ਬੜੀ ਕਮਾਲ ਦੀ ਆ।
ਥੋੜੀ ਜਿਹੀ ਭਾਲ ਭਾਲ ਪਾਈ ਖੜੀ ਆ, ਦੇਖੋ।
ਗੱਲਾਂ ਦੇਖੋ। ਹੂੰ ਭਾਲਾ ਥੋੜੀ ਜਿਹੀ ਬਾਈ।
ਹਾਂ, ਆ ਦੇਖੋ, ਥੋੜੀ ਜਿਹੀ ਇੱਧਰ ਵਾਦੀ ਹੈਗੀ ਆ।
ਹੂੰ ਕੀ ਬਾਤ, ਸਹੀ ਗੱਲ ਆ ਬਾਈ।
ਤੋਰ ਦੇ ਪੁੱਤ ਵੱਛੀ।
ਤੋਰ ਦੇ ਬਾਈ। ਕੱਲਾ ਕੱਲਾ ਥਣ।
ਸੂਆ ਦੂਜਾ ਬਾਬਾ ਜੀ, ਪਿਓਰ,
ਹਾਂ ਠੀਕ ਹੈ। ਨਾੜਾ ਨੂੜਾ ਫੁੱਲ।
ਬਾਈ ਕਿਲੋ, ਬਾਈ ਤੇਈ ਕਿਲੋ ਦੁੱਧ ਦੱਸਿਆ ਮਾਲਕ ਨੇ ਵੀ ਬਾਈ ਤੇਈ ਕਿਲੋ ਦੁੱਧ ਬਾਈ ਖੁੱਲਾ ਚੋਇਆ ਹੋਇਆ ਆਰਾਮਦਾਰੀ ਨਾਲ।
ਠੀਕ ਹੈ ਬਾਈ। ਹੂੰ
ਆਪਣੇ ਕੋਲੇ ਖੜੀ ਰਹੇਗੀ ਕਰਮ ਵਾਲੀ, ਜੇ ਆਪਣੇ ਕੋਲੇ ਸੂਪੀ ਆਪਾਂ ਚੌਵੀ ਕਿਲੋ, ਬਾਰਾਂ ਬਾਰਾਂ ਕਿਲੋ ਟਾਈਮ ਦਾ ਨਪਾ ਕੇ ਦੇ ਦਾਂਗੇ ਪੀਣ ਦੇ ਪਾਣੀ ਗਾਂ ਨੂੰ।
ਠੀਕ ਆ। ਠੀਕ ਹੈ ਬਾਈ। ਤੋਰਾ ਤਾਰਾ ਪੂਰਾ ਚੰਗਾ, ਰੰਗ ਰੂਪ ਚੰਗਾ, ਅਡਰ ਬੜਾ ਚੰਗਾ, ਥਣ ਬੜਾ ਚੰਗਾ ਲੱਗਿਆ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬਹੁਤ ਸੋਹਣੀ ਬਾਈ ਚਬਾਈ ਚਬੂਈ ਦੀ ਨਾ, ਫੋੜ ਫੂਡ ਗਾਂ ਦੀ ਬਾਹਲੀ ਚੰਗੀ ਆ, ਬਹੁਤ ਟੌਪ ਕਲਾਸ ਗਾਂ ਲੱਗੀ।
ਹੂੰ ਠੀਕ ਹੈ। ਹੂੰ ਕੀ ਬਾਤ ਆ ਬਾਈ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾ ਨੂੜਾ ਫੁੱਲ ਚੰਗੀਆਂ, ਜਾਤ ਬਰੀਡ ਫੁੱਲ ਚੰਗੀ ਆ। ਮੁੱਲ ਕਿਵੇਂ ਰਹਿਣਗੇ ਬਾਈ ਫਿਰ?
ਮੁੱਲ ਫੋਨ ਤੇ ਹੀ ਕਰ ਲਾਂਗੇ ਬਾਬਾ ਜੀ, ਐਵੇਂ ਮਾਲ ਜ਼ਿਆਦੇ ਹੁੰਦਾਗਾ, ਕਈ ਵੀਰਾਂ ਦੇ ਨਹੀਂ ਵੀ ਸਮਝ ਆਉਂਦਾ ਵੀ ਕਿਹੜੀ ਦੇ ਕਿੰਨੇ ਪੈਸੇ ਮੰਗੇ ਸੀਗੇ।
ਠੀਕ ਆ। ਠੀਕ ਹੈ ਬਾਈ। ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਸੂਈ ਆ?
ਪਹਿਲੇ ਵੀ ਸੂਈ ਆ ਬਾਬਾ ਜੀ, ਦੋ ਦੰਦ ਆ ਪਿਓਰ।
ਪਹਿਲਾ ਸੂਆ, ਦੋ ਦੰਦ।
ਹਾਂਜੀ, ਸਾਇਕ ਦੀ ਆ ਇਹ ਆਪ, ਇਹਦੇ ਸੀਮਨ ਲੱਗਿਆ ਹੋਇਆ ਸੀਗਾ, ਇਹਦੇ ਵਧੀਆ ਪਰ ਦਿੱਤਾ ਬੱਚਾ ਇਹਨੇ।
ਅੱਛਾ ਦਿੱਤਾ ਬੱਚਾ।
ਹਾਂ, ਉਹ ਸੈਂਪਲ ਲੱਗਿਆ ਵਾ ਸੀਗਾ, ਲੱਗਿਆ ਵਾ ਡੈਨਮਾਰਕ ਦਾ ਸੀ ਇਹਦੇ, ਪਰ ਲੱਗਿਆ ਵਾ ਸੈਂਪਲ ਸੀ।
ਠੀਕ ਆ। ਹੂੰ,
ਚਲੋ ਉਹ ਬੱਚਾ ਬੱਚੀ ਜੋ ਕਰਮਾਂ ਦੀ ਆ ਹਨਾ।
ਠੀਕ ਹੈ ਜੀ।
ਪਰ ਇੱਕ ਗੱਲ ਆ ਬਾਬਾ ਜੀ, ਹੈ ਬੱਚੀ ਚੀਜ਼ ਕਹਿੰਦੀ ਸੋਹਣਾ ਹੀ ਹੈ,
ਹਾਂਜੀ, ਮੈਂ ਕਹਿੰਦਾ ਕਿਆ ਬਾਤ ਆ ਬਈ। ਆਰਡਰ ਦੇਖੋ, ਕੱਲਾ ਕੱਲਾ ਥਣ ਬਈ।
ਟੌਪ ਕਲਾਸ ਹੈਗੀ। ਪੱਚੀ ਕਿਲੋ ਦੁੱਧ ਨੈਟ ਪਾ ਦੂਗੀ ਜਿਹੜੇ ਵੀਰ ਨੇ ਫਾਰਮ ਚ ਪਾਉਣੀ ਹੈ, ਮਤਲਬ ਕੋਈ ਦਿੱਕਤ ਨਹੀਂ ਆਉਂਦੀ।
ਹੂੰ, ਠੀਕ ਆ। ਹੂੰ, ਸਹੀ ਗੱਲ ਆ ਬਈ।
ਆਹ ਜੇ ਵੀਹ ਪੱਚੀ ਮਿੰਟ ਹੀ ਹੋਇਆ ਸੂਈ ਨੂੰ,
ਹੂੰ, ਠੀਕ ਆ। ਸੂਈ ਸਵਾਈ ਆ, ਬੱਚਾ ਮਗਰ ਬੱਚਾ, ਕੱਦ ਵਿੱਡ ਫੁੱਲ ਆ ਬਈ, ਪ੍ਰਿੰਟ ਪ੍ਰਿੰਟ ਬਹੁਤ ਚੰਗਾ।
ਟੌਪ ਕਲਾਸ ਆ ਬਾਬਾ ਜੀ, ਪੂਰਾ ਸੋਹਣਾ ਬੱਚਾ ਹੈਗਾ।
ਗੁਲਾਬੀ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਕਮਾਲ ਆ ਬਈ। ਤੋਰ ਦੱਸਦੀ ਆ ਬੈੜ ਦੀ। ਤੇ ਆਰਡਰ ਦੇਖੋ ਬਈ, ਕਮਾਲ ਦਾ ਆਰਡਰ ਆ। ਕਿੰਨਾ ਦੁੱਧ ਦੇ ਦੂਗਾ ਐਸਟੀਮੇਟ ਜਿਹਾ?
ਐਸਟੀਮੇਟ ਬਾਬਾ ਜੀ ਪੱਚੀ ਕਿਲੋ ਕੱਢਣਾ ਚਾਹੀਦਾ, ਜਿਹੜਾ ਇਹਦਾ ਬਾਡੀ weight ਆ ਤੇ ਇਹਦੇ ਲੇਵੇ ਦਾ ਸਟਰਕਚਰ ਆ,
ਹੂੰ, ਸਹੀ ਗੱਲ ਆ ਬਈ। ਦੁੱਧ ਚੰਗਾ ਪਾ ਦੂ, ਥਣ ਲੇਵਾ ਕਮਾਲ ਦਾ, ਸੂਈ ਸਵਾਈ, ਆਰਡਰ ਬਈ ਬੜਾ ਕਮਾਲ, ਫਿਟਿੰਗ ਵਾਲਾ ਆਰਡਰ ਆ ਹਨਾ।
ਪੂਰਾ ਫਿਟਿੰਗ ਵਾਲਾ ਜੀ, ਪੂਰੀ, ਮਤਲਬ ਕਿਸੇ ਪਾਸਿਓਂ ਵੀ ਕੋਈ ਵੀ ਤਫਾ ਨਹੀਂ ਹੈਗੀ।
ਹੂੰ, ਸਹੀ ਗੱਲ ਆ। ਹੂੰ,
ਐ ਨਹੀਂ ਕੋਈ ਵੀ ਵੀਰ ਆ ਕੇ ਕਹਿ ਸਕਦਾ ਵੀ ਯਾਰ ਆਹ ਚੀਜ਼ ਇਹਦੇ ਚ ਘਾਟ ਆ।
ਸਹੀ ਗੱਲ ਆ ਬਈ, ਸਹੀ ਗੱਲ ਆ।
ਮੂਰਤੀ ਬਣਾਈ ਆ ਪਰਮਾਤਮਾ ਨੇ ਇੱਕ।
ਫੇਸ ਦੇਖੋ, ਫੇਸ ਬੜਾ ਕਮਾਲ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪਣਾ ਚੰਗਾ ਕਰ। ਮੁੱਲ ਆ ਜਿਹੜਾ ਇਹਦਾ ਬਈ ਫੋਨ ਤੇ ਹੋ ਜਾਊਗਾ ਨਾ ਬਈ।
ਹਾਂ ਜੀ, ਫੋਨ ਤੇ ਹੀ ਕਰਾਂਗੇ ਜੀ ਮੁੱਲ ਸਾਰੇ।
ਅੱਗੇ ਬਈ ਤਿੰਨ ਨੰਬਰ, ਕਿਹੜਾ ਸੂਆ?
ਸੂਆ ਦੂਜਾ ਜੀ ਆਪਣੇ ਕੋਲ, ਦੂਜਾ ਸੂਆ ਹੀ ਨੇ ਸਾਰੀਆਂ ਬਾਬਾ ਜੀ, ਇੱਕ ਦੋ ਬੱਚੀਆਂ ਪਹਿਲਣਾ ਨੇ, ਨਹੀਂ ਬਾਕੀ ਸਾਰੀ, ਕਿਉਂਕਿ ਆਪਾਂ ਪਹਿਲਾ ਦੂਜਾ ਸੂਆ ਹੀ ਡੰਗਰ ਲੈਂਦੇ ਆ, ਤੀਜਾ ਸੂਆ ਲੈਂਦੇ ਨਹੀਂ।
ਠੀਕ ਆ। ਹੂੰ, ਠੀਕ ਆ ਬਾਈ। ਕਿੰਨੇ ਕੁ ਦਿਨ ਲੈਂਦੀ ਆ ਇਹ?
ਇਹਦਾ ਇੱਕ ਹਫ਼ਤਾ ਪਿਆ ਬਾਬਾ ਜੀ।
ਹਫ਼ਤੇ ਦੀ ਕੱਚੀ ਆ ਬਈ। ਆਰਡਰ ਦੇਖੋ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਖੜਵੇਂ। ਖੋਲ ਲਾ ਬਈ, ਤੋੜ ਕੇ ਦਿਖਾ ਦਈਏ। ਜਾਤ ਬਰੀਡ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੂੰਟ ਕਰਮ ਵਾਲੀ ਫੁੱਲ ਚੰਗੀ ਹੋਊ, ਫੇਸ ਬਿਊਟੀ ਵੀ ਕਮਾਲ ਦੀ ਆ। ਬਾਕੀ ਤੋਰਾ ਤਾਰਾ ਚੰਗਾ, ਰਾਜੀ ਆ ਬੈੜ।
ਜਰਸੀ ਨਾਲ ਕ੍ਰਾਸ ਆ ਜੀ, ਜਿਵੇਂ ਆਪਾਂ ਪੁਰਾਣੀ ਨਾਭਾ ਨਸਲ ਕਹਿੰਦੇ ਸੀ, ਪਾਣੀ ਤੇ ਲੈ ਜਾ ਪੁੱਤ, ਉਹ ਚੀਜ਼ ਹੈਗੀ।
ਠੀਕ ਹੈ, ਜਰਸੀ ਨਾ ਕਰਾਓ ਸਾ। ਹੂੰ,
ਬਾਕੀ ਬਾਹਰ ਠੰਡੀ ਠੁੰਡੀ ਬਹੁਤ ਆ, ਥਣ ਲੇਵੇ ਦੀ ਬਹੁਤ ਜ਼ਿਆਦਾ ਚੰਗੀ ਆ।
ਹਾਂ ਵੀਰੇ, ਚਾਰ ਨੰਬਰ, ਕਿਹੜਾ ਸੂਆ ਸੂੰਦੀ ਆ?
ਪਹਿਲਾਂ ਵੀ ਹੈ ਜੀ,
ਪਹਿਲਣੀ। ਕਿੰਨੇ ਦਿਨ ਲੈਂਦੀ ਆ ਬਾਈ?
ਬਸ ਹੁਣ ਪੰਜ ਚਾਰ ਲੈ ਜੂਗੀ ਬਾਬਾ ਜੀ।
ਪੰਜ ਚਾਰ ਦਿਨ ਲੈਂਦੀ ਆ। ਆਰਡਰ ਬੜਾ ਕਮਾਲ ਦਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਖੋਲ ਲਾ ਬਈ, ਤੋਰ ਦੀ ਮੜੀ ਦੇ ਸਕਦਾ, ਕੱਲਾ ਕੱਲਾ ਥਣ।
ਬਾਈ ਆਹ ਜਿਹੜੀਆਂ ਵਹਿੜਾਂ ਹੁਣ ਆਪਾਂ ਦਿਖਾਵਾਂਗੇ ਨਾ ਦੋ ਤਿੰਨ, ਇਹ ਪੰਜਾਹ ਤੋਂ ਅੰਦਰ ਹੀ ਹੋਣਗੀਆਂ ਜੀ,
ਠੀਕ ਆ, ਠੀਕ ਆ। ਪੰਜਾਹ ਤੋਂ ਅੰਦਰ ਰੇਟ ਹੋਣਗੇ ਇਹਨਾਂ ਦੇ।
ਪੰਜਾਹ ਤੋਂ ਅੰਦਰ ਹੀ ਹੋਣਗੀਆਂ। ਕਈ ਵੀਰਾਂ ਦੇ ਕਈ ਦਿਨ ਹੋ ਗਏ ਫੋਨ ਆਉਂਦਿਆਂ ਨੂੰ ਵੀ ਬਾਈ ਯਾਰ ਸਾਡਾ ਪਹੁੰਚ ਨਹੀਂ ਪੈਂਦੀ ਵੀ ਜ਼ਿਆਦੇ ਮੁੱਲਾਂ ਦੀ, ਵੀ ਛੋਟੇ ਭਾਅ ਦੀਆਂ ਵੀ ਲਿਆਇਆ ਕਰੋ।
ਹੂੰ, ਠੀਕ ਆ, ਠੀਕ ਆ। ਛੋਟੇ ਮੁੱਲ ਵਾਲੀਆਂ ਭਾਲਦੇ ਸੀ ਭਰਾ ਹਨਾ।
ਲਿਆ ਮੋੜ ਦੇ ਪੁੱਤ, ਮੋੜ ਦੇ ਇੱਧਰ ਹੀ।
ਆਰਡਰ ਬੜਾ ਚੰਗਾ, ਥਣ ਚੰਗਾ ਬਈ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ ਆ।
ਬਹੁਤ ਸੋਹਣੀ ਬਣੂਗੀ ਜੀ, ਪਹਿਲਣ ਬੱਚੀ ਆ, ਥਣ ਥਣ ਬਹੁਤ ਚੰਗਾ ਲੱਗਿਆ ਹੋਇਆ।
ਹੂੰ, ਸਹੀ ਗੱਲ ਆ ਬਈ, ਪੰਜਾਹ ਤੋਂ ਅੰਦਰ।
ਬਾਕੀ ਜਰਸੀ 'ਚ ਪੈਂਦੀ ਹੈ, ਕਾਫੀ ਕਲਰ ਜਰਸੀ ਕਹਿ ਸਕਦੇ ਆਪਾਂ ਇਹਨੂੰ।
ਸਹੀ ਗੱਲ ਆ ਬਈ, ਪੰਜਾਹ ਤੋਂ ਅੰਦਰ ਰੇਟ ਰਹਿਣਗੇ ਇਹਨਾਂ ਦੇ। ਢਿੱਲਾ ਢੁੱਲਾ ਦੇਖੋ ਬਈ ਨੇੜ ਤੋਂ, ਆਰਡਰ ਬੜਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਬਈ, ਪੂਰੇ ਗੈਪ ਤੇ ਆ।
ਅੱਗੇ ਬਾਈ ਪੰਜ ਨੰਬਰ, ਕਿਹੜਾ ਸੂਆ ਸੂਈ ਆ?
ਸੂਆ ਦੂਜਾ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਸੂਈ ਨੂੰ ਹੋ ਗਈ ਪੰਜ ਚਾਰ ਦਿਨ, ਪੰਜ ਦਿਨ ਹੋ ਗਏ ਹੋਣਗੇ।
ਠੀਕ ਆ। ਬੱਚਾ ਕੀ ਆ ਬਾਈ ਮਗਰ?
ਬੱਚਾ ਜੀ।
ਕਿੰਨਾ ਕੁ ਬੋਲਾ ਬਾਈ?
ਇਹ ਥੱਲੇ ਉਹ ਜੀ ਹੁਣ ਬਾਰਾਂ ਕਿਲੋ।
ਜਮਾ ਮੱਝ ਵਰਗਾ ਹੋਊ ਦੁੱਧ।
ਆਣ ਮੱਝ ਦਾ ਦੁੱਧ ਬਾਈ, ਠੰਡੀ ਠੰਡੀ ਇੰਨੀ ਆ, ਜਿਵੇਂ ਮਰਜ਼ੀ ਜਾਏ ਭੋਰਾ ਇੱਕ ਜਵਾਕ ਬਹਿ ਜਾ ਥੱਲੇ, ਕੋਈ ਲੱਤ ਛੱਡਨੀ ਕੁਝ ਨਹੀਂ ਭੋਰਾ ਵੀ,
ਹੂੰ ਲੈ ਬਾਈ ਠੰਡੀ ਫੁੱਲ ਆ, ਕੋਈ ਚੱਕਰ ਨਹੀਂ, ਕੋਈ ਬੱਚਾ ਨਹੀਂ ਛੱਡਿਆ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਹੱਥ ਲਈ ਚੱਲ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਜਾਤ ਬਰੀਡ ਫੁੱਲ ਚੰਗੀ ਆ।
ਪੂਰੀ ਟੌਪ ਕਲਾਸ ਆ ਬਾਈ।
ਅੱਗੇ ਬਾਈ ਕਿਹੜਾ ਸੂਆ ਸੂੰਦੀ ਆ?
ਇਹ ਪਹਿਲਾਂ ਨਾ ਜੀ ਬੱਚੀ,
ਪਹਿਲਣ। ਕਿੰਨੇ ਦਿਨ ਲੈਂਦੀ ਆ ਬਾਈ?
ਇਹ ਸੂਈ ਵੀ ਹੈ ਜੀ, ਬੱਚੀ ਮੰਗ ਰਹੇ ਨੇ।
ਅੱਛਾ,
ਇਹ ਥੱਲੇ ਵੀ ਗਿਆਰਾਂ ਬਾਰਾਂ ਕਿਲੋ ਬੋਲੀ ਤਿਆਰ ਆ।
ਬੱਚਾ ਮਗਰ ਬੱਚੀ, ਬੱਚੀ ਬੜੀ ਚੰਗੀ ਆ ਨਾ।
ਬੱਚੀ ਬਹੁਤ ਪਿਆਰੀ ਆ ਇਹਦੇ ਮੰਗਰ ਜੀ, ਬੱਚੀ ਮਾਂ ਵਰਗੀ ਬੱਚੀ ਆ।
ਹੂੰ ਬੱਚਾ ਬੱਚੀ ਆ ਬਾਈ, ਸਹੀ ਗੱਲ ਆ। ਥਣ ਬੜਾ ਚੰਗਾ, ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾ ਸ਼ਾਮ ਤੱਕ ਕੱਢ ਲੂ ਬਈ। ਚਵਾਈ ਚੁਈ ਕਿਵੇਂ ਆ?
ਚਵਾਈ ਚੂਈ ਦੀ ਸੋਨਾ ਜੀ, ਕੋਈ ਵੀ ਵੀਰ ਆਪਾਂ ਤੋਂ ਸੂਈ ਵੀ ਬੈੜ ਮੰਗਾਉਂਦਾ ਤੇ ਗੱਭਣ ਮੰਗਾਉਂਦਾ, ਆਪਣੀ ਥਾਂ ਲੇਵੇ ਦੀ ਫੁੱਲ ਗਾਰੰਟੀ ਹੋਊਗੀ।
ਹੂੰ ਠੀਕ ਆ। ਗਰਮੀ ਇਹ ਵੀ ਨਹੀਂ ਮੰਨਦੀ ਬਿਲਕੁਲ।
ਮੈਂ ਕਿਹਾ ਯਾਰ ਸਾਰੇ ਗਰਮੀ ਵਾਲੇ ਤੋਹਫੇ ਦਿਖਾਉਣੇ ਆ ਆਪਾਂ ਜਿੰਨੇ ਦਿਖਾਉਣੇ ਆ, ਤਕਰੀਬਨ ਕੋਈ ਗਾਂ ਵੀ ਗਰਮੀ ਮੰਨਣ ਵਾਲੀ ਨਹੀਂ ਹੈਗੀ।
ਸਹੀ ਗੱਲ ਆ। ਹੂੰ ਅੱਗੇ ਵੀਰੇ ਕਿਹੜਾ ਸੂਆ?
ਸੂਆ ਦੂਜਾ ਜੀ, ਗਦਰੀ ਰਾਠੀ ਆ, ਇਹ ਤਿੰਨੇ ਹੀ ਗਦਰੀਆਂ ਰਾਠੀਆਂ ਨੇ ਜੀ।
ਠੀਕ ਆ, ਓਕੇ, ਠੀਕ ਆ। ਕਿੰਨੇ ਕਿੰਨੇ ਦਿਨ ਲੈਂਦੀ ਆ ਬਾਈ?
ਆ ਤੋਰ ਪੁੱਤ, ਬਸ ਤਿਆਰ ਹੀ ਆ ਬਾਈ, ਐ ਮੈਨੂੰ ਰਾਤ ਨੂੰ ਸੂਪੇ ਤੜਕੇ ਸੂਪੇ।
ਤਿਆਰ ਹੀ ਆ ਬਾਈ, ਇੱਕ ਅੱਧਾ ਦਿਨ ਲਊਗੀ। ਕੱਦ ਫੁੱਲ ਆ, ਜਾਤ ਬਰੀਡ ਫੁੱਲ ਚੰਗੀ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਤੋਰਾ ਤਾਰਾ ਚੰਗਾ ਬੈਠਦਾ ਬਾਈ।
ਨਹੀਂ ਨਹੀਂ ਸਮੂਰ
ਦੁੱਧ ਇਹਦਾ ਵੀ ਮੱਝਾਂ ਵਰਗਾ ਹੋ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆ।
ਬਾਹਲੀ ਚੰਗੀ ਆ ਜੀ, ਠੰਡੀ ਠੰਡੀ ਇੰਨੀ ਆ ਬਾਈ, ਜਿੱਥੇ ਮਰਜੀ ਜਿਵੇਂ ਮਰਜੀ ਐ ਮੰਨ ਲਓ ਵੀ ਐ ਵਿਹੜੇ 'ਚ ਬੰਨ ਕੇ ਚੋਲ।
ਹੂੰ ਸਹੀ ਗੱਲ ਆ ਬਈ, ਪੂਰੀ ਠੰਡੀ ਸੀਲ ਆ। ਬਾਈ ਕਹਿੰਦਾ ਜਿੱਥੇ ਮਰਜ਼ੀ ਖੜਾ ਕੇ ਚੋਲਾ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਤੇ ਮੱਝ ਦੀ ਰੀਸ ਕਰੂਗੀ ਬਾਈ। ਤੇ ਮੱਝ ਤੋਂ
ਜਿਹੜੀਆਂ ਇਹ ਗਾਵਾਂ ਆਪਾਂ ਦਿਖਾ ਰਹੇ ਆ ਨਾ ਜੀ, ਇਹ ਸਾਰੀਆਂ ਜਿਹੜੇ ਵੀਰ ਅੱਠ ਸੱਤ ਕਿਲੋ ਵਾਲੀ ਮੱਝ ਲੈਣ ਨੂੰ ਫਿਰਦੇ ਆ, ਨੱਬੇ ਪਚਾਨਵੇਂ ਹਜ਼ਾਰ ਲਾਉਣ ਨੂੰ ਫਿਰਦੇ ਆ, ਉਹ ਇਹ ਗਾਵਾਂ ਲੈ ਲੈਣ, ਮਤਲਬ ਉਹਨਾਂ ਨੂੰ ਮੱਝ ਨਾਲੋਂ ਵੀ ਬੈਨੀਫਿਟ ਮਿਲੂਗਾ, ਕਿਉਂਕਿ ਇੱਕ ਤਾਂ ਗਾਂ ਦੁੱਧ ਲੰਮਾ ਦੇ ਦਿੰਦੀ ਆ, ਦੂਜਾ ਨੰਬਰ ਫੈਟ ਵਗੈਰਾ ਵਧੀਆ, ਰੇਟ ਘੱਟ।
ਹੂੰ ਹਾਂਜੀ, ਠੀਕ ਆ। ਹੂੰ ਸਹੀ ਗੱਲ, ਸਹੀ ਗੱਲ ਇੱਕ ਬਾਕੀ ਰੇਟ ਘੱਟ ਆ, ਸਹੀ ਗੱਲ ਆ, ਵੱਡੀ ਗੱਲ ਰੇਟ ਤੇ ਆ ਜਾਂਦੀ ਆ। ਅੱਗੇ ਜਰਸੀ ਬਈ,
ਜਰਸੀ ਦਾ ਤੋਹਫਾ ਜੀ ਪੱਚੀ ਕਿਲੋ ਵਾਲਾ,
ਜਰਸੀ ਦਾ ਤੋਹਫਾ। ਢਿੱਲਾਂ ਦੇਖੋ ਬਈ, ਜਿੰਨਾ ਮਰਜ਼ੀ ਖਿੱਚ ਲਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਦੂਜਾ ਸੂਆ ਬਈ।
ਤੋਰ ਦੇ ਪੁੱਤ। ਦੂਜਾ ਸੂਆ ਜੀ, ਬੋਡੀ ਵੇਟ ਦਿਖਾ ਦਿਓ।
ਸਹੀ ਗੱਲ ਆ ਬਈ।
ਜਿਹੜੇ ਪੰਜਾਬ ਵਾਲੀ ਜਰਸੀ ਵਾਲਾ ਕਹਿੰਦਾ, ਇਹ ਆ ਪਿਓਰ ਪੰਜਾਬ ਵਾਲੀ, ਵੱਡੇ ਬੋਡੀ ਵੇਟ ਦੀ ਆ।
ਹੂੰ ਸਹੀ ਗੱਲ ਆ ਬਈ, ਰਾਜੀ ਰੂਜੀ ਫੁੱਲ ਆ ਤੇ ਅਡਰ ਦੀ ਕੁਆਲਿਟੀ ਕਮਾਲ ਦੀ ਆ। ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਫੇਸ ਬਿਊਟੀ ਬੜੀ ਕਮਾਲ ਦੀ ਆ, ਰਾਜੀ ਰੂਜੀ ਬਹੁਤ ਆਣਾ ਜੱਗੀ, ਸਮੀ ਪਲੀ ਵੀ ਬਹੁਤ।
ਹਾਂ ਜੀ, ਰਾਜੀ ਰੂਜੀ ਪੂਰੀ ਟੌਪ ਆ, ਫਾਰਮ ਚੋਂ ਆਈ ਆ ਬੱਚੀ ਇਹ।
ਕੀ ਰਿਕਾਰਡ ਆ ਵੈਸੇ ਦੁੱਧ ਦਾ?
ਰਿਕਾਰਡ ਆਪਾਂ ਨੂੰ ਪੱਚੀ ਕਿਲੋ ਦਾ ਦੱਸਿਆ ਜੀ ਬਲੂਨ ਦਾ,
ਅੱਛਾ, ਹੂੰ
ਐਤਕੀ ਉਮੀਦ ਇਹ ਤੋਂ ਸਤਾਈ ਅਠਾਈ ਕਿਲੋ ਦੀ ਆ, ਜਿਹੜੇ ਹਿਸਾਬ ਨਾਲ ਇਹਨੇ ਲੇਵਾ ਤਿਆਰ ਕਰਦੀ ਆਉਂਦੀ ਆ ਤੇ ਬੋਡੀ ਸਟਰਕਚਰ ਹੈ ਇਹਦਾ।
ਹੂੰ ਸਹੀ ਗੱਲ ਆ, ਸਹੀ ਗੱਲ ਆ। ਪਿੱਠ ਪੁੜਾ ਬਹੁਤ ਚੌੜਾ।
ਬਾਕੀ ਆ ਲੇਵੇ ਤੇ ਨਾਣਾ ਨੂਣਾ ਪੂਰਾ ਜਮਾ ਮੰਨ ਲਓ ਵੀ ਟੌਪ ਕਲਾਸ ਹੀ ਆ।
ਹੂੰ ਸਹੀ ਗੱਲ ਆ। ਲੈ ਕਿਆ ਬਾਤ ਆ, ਨਾੜਾ ਨੂੜਾ ਫੁੱਲ, ਕੱਲਾ ਕੱਲਾ ਥਣ, ਗੁਲਾਬੀ ਥਣ। ਲੈ ਚੱਲ ਬਾਈ। ਤੇ ਮੁੱਲ ਆ ਜਿਹੜਾ ਇਹਨਾਂ ਦਾ ਫੋਨ ਤੇ ਹੋ ਜਾਊਗਾ, ਮੁੱਲ ਬਾਈ ਦੇ ਜਾਇਜ਼ ਹੀ ਹੋਣਗੇ।
ਬਿਲਕੁਲ ਜਾਇਜ਼ ਬਾਈ ਜੀ, ਆਪਾਂ ਵੇਚਣੀਆਂ ਨੇ, ਆਪਾਂ ਨੇ ਰੱਖਣੀਆਂ ਥੋੜੀਆਂ ਕਰਮਾਂ ਵਾਲੀਆਂ। ਆਪਾਂ ਨੂੰ ਕੀ ਆ, ਆਪਣਾ ਮਾਲ ਵਿਕਣਾ ਚਾਹੀਦਾ, ਰੇਟ ਆਪਾਂ ਦੋ ਦੋ ਹਜ਼ਾਰ ਬਣੀ ਜਾਵੇ।
ਹੂੰ ਸਹੀ ਗੱਲ, ਸਹੀ ਗੱਲ ਆ ਬਾਈ।
ਅੱਗੇ ਵੀਰੇ ਸੂਈ ਵੀ ਆ ਬੈੜ?
ਹਾਂਜੀ ਹਾਂ, ਬੱਚੀ ਮੰਗ ਰਿਹਾ ਜੀ ਇਹਦੇ।
ਕਿਹੜਾ ਸੂਆ ਬਾਈ?
ਸੂਆ ਦੂਜਾ ਜੀ, ਸੂਈ ਨੂੰ ਹੋ ਗਿਆ ਜੀ, ਇਹਨੂੰ ਹਫਤਾ ਹੋ ਗਿਆ ਬਾਬਾ ਜੀ।
ਕਦੋਂ ਸੂਈ ਆ ਬਾਈ? ਬੱਚਾ ਬੱਚੀ ਹੈ? ਬੱਚੀ ਬੜੀ ਚੰਗੀ ਹੈ ਨਾ, ਨਾਸਾਂ ਨੂਸਾਂ ਗੁਲਾਬੀ ਆ ਬਈ, ਬੱਚੀ ਬਹੁਤ ਚੰਗੀ ਆ।
ਹਾਂ ਜੀ ਹਾਂ, ਬੱਚੀ ਵੀ ਬਹੁਤ ਪਿਆਰੀ ਹੈ ਜੀ।
ਤੇ ਖੋਲ ਲਓ ਬਈ, ਤੋਰ ਦੋ ਮਾੜਾ ਜਿਹਾ। ਤੇ ਕਿੰਨੇ ਕੁ ਬੋਲੇ ਤੇ ਆ?
ਬਹੁਤ ਹੁਣ ਇਹਦੇ ਹੋ ਜੀ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਕਿਲੋ ਹੈ, ਠੀਕ ਆ। ਆਰਡਰ ਬੜਾ ਚੰਗਾ।
ਲੇਵੇ ਲੂਏ ਦੀ ਬਹੁਤ ਚੰਗੀ ਹੈ, ਸਾਫ ਸੂਫ ਬਹੁਤ ਜ਼ਿਆਦਾ ਹੈਗੀ ਬੱਚੀ।
ਹੂੰ ਕੱਲਾ ਕੱਲਾ ਥਣ ਬਈ, ਤੇ ਚਵਾਈ ਚੁਈ ਓਕੇ ਆ?
ਹਾਂ ਜੀ, ਚਵਾਈ ਚਵਾਈ ਦੀ ਓਕੇ ਜਮਾ ਸੋਨਾ, ਕਿਸੇ ਵੀ ਕਿਸਮ ਦਾ ਨਹੀਂ ਮਤਲਬ ਕੋਈ ਉਹ।
ਠੀਕ ਆ ਬਈ। ਅੱਗੇ ਬਈ ਦੂਜਾ ਸੂਆ,
ਹਾਂ ਜੀ, ਦੂਜਾ ਸੂਆ ਜਰਸੀ ਦੀ ਕ੍ਰੋਸ ਆ ਗਈ, ਆਪਾਂ ਨੂੰ ਚਾਹੇ ਐ ਸ਼ਹਿਰ ਕਹਿ ਲਓ ਚਾਹੇ ਜਰਸੀ ਕਹਿ ਲਓ।
ਜਰਸੀ ਦੀ ਕ੍ਰਾਸ ਬਈ, ਲੇਵਾ ਬਹੁਤ ਬਣਾਊ ਹਨਾ, ਢਿੱਲਾਂ ਢੁੱਲਾਂ ਬਹੁਤ ਪਾਈਆਂ ਨੇ।
ਮੈਂ ਕਿਹਾ ਸਾਰੀਆਂ ਵਹਿੜਾਂ ਹੀ ਨਾ ਬਾਬਾ ਜੀ, ਆਪਣੀ ਕੱਚੀਆਂ ਵਹਿੜਾਂ ਲੈਣ ਦਾ ਮਕਸਦ ਹੀ ਇਹ ਹੁੰਦਾ ਵੀ ਵੀਰ ਘਰੇ ਲਿਜਾ ਕੇ ਆਪਦੀ ਕੇਅਰ ਕਰਕੇ ਹਨਾ, ਚੰਗਾ ਪਾਊਡਰ ਵਗੈਰਾ ਸਭ ਕਾ ਚਾਰ ਕੇ, ਨਾਲੇ ਤਾਂ ਅਗਲੇ ਨੂੰ ਪਤਾ ਲੱਗ ਜਾਂਦਾ ਜੇਰ ਜੂਰ ਦਾ ਪ੍ਰੋਪਰ ਪੈ ਜਾਂਦੀ ਹੈ ਉਹਦੇ ਕੋਲੇ ਜਾ ਕੇ ਸਮਾਈ ਹੋ ਜਾਂਦੀ ਹੈ।
ਹੂੰ ਠੀਕ ਆ। ਹੂੰ ਠੀਕ ਆ। ਹੂੰ ਸਹੀ ਗੱਲ ਆ ਬਈ, ਸਮਾਈ ਹੋ ਜਾਂਦੀ ਹੈ, ਫੀਡ ਫੂਡ ਚਾਰੀ ਜਾਂਦੀ ਹੈ, ਲੇਵਾ ਲੂਵਾ।
ਬਾਕੀ ਬਾਹਰੋਂ ਸੋਇਆ ਵਾ ਡੰਗਰ ਛੇਤੀ ਜਾ ਕੇ ਜੀ ਨਹੀਂ ਲਾਉਂਦਾ, ਗੱਭਣ ਡੰਗਰ ਦਿਲ ਲਾ ਲੈਂਦਾ।
ਹੂੰ ਤੋਰਾ ਤਾਰਾ ਚੰਗਾ, ਢਿੱਲਾਂ ਬਹੁਤ ਪਈਆਂ, ਥਣ ਬੜਾ ਚੰਗਾ ਕੱਢਦੀ ਆਉਂਦੀ ਆ ਬਈ। ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ। ਆਰਡਰ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਨਾ ਦੇ ਸਕਦੇ ਤੋਂ। ਮੁੱਲ ਆ ਜਿਹੜਾ ਬਾਈ ਕਹਿੰਦਾ ਜਾਇਜ਼ ਹੀ ਹੋਊਗਾ ਜਮਾ, ਪਿੱਠ ਪੁੜਾ ਬਹੁਤ ਚੰਗਾ, ਚੰਗੀ ਆ ਬੜ ਕੱਦ ਕਾਠ ਵਾਲੀ। ਅੱਗੇ ਵੀਰੇ ਕਿਹੜਾ ਸੂਆ, ਕਿੰਨੇ ਦਿਨ ਲੈਂਦੀ ਆ ਬਾਈ?
ਸੂਆ ਦੂਜਾ ਜੀ, ਇਹਦਾ ਵੀ ਹਫਤਾ ਹੀ ਪਿਆ ਜੀ।
ਹਫ਼ਤੇ ਦੀ ਕੱਚੀ ਆ। ਬਾਲ ਦੇਖੋ ਬਾਈ, ਬਾਲ ਬਹੁਤ ਪਏ ਨੇ ਹਨਾ। ਤੇ ਕੀ
ਮਗਰ ਬਹੁਤ ਸੋਹਣੀਆਂ ਬਣਨੀਆਂ ਨੇ ਬੱਚੀਆਂ ਜੀ, ਪੂਰੀ ਟੌਪ ਕਲਾਸ ਵਹਿੜਾਂ ਨੇ।
ਹੂੰ ਕੀ ਰਿਕਾਰਡ ਆ ਬਾਈ?
ਪਲੂਣ ਦਾ ਦੁੱਧ ਵੀਹ ਕਿਲੋ ਦਿੱਤਾ ਹੋਇਆ ਜੀ ਇਹਦਾ।
ਵੀਹ ਕਿਲੋ ਦਾ ਰਿਕਾਰਡ।
ਹਾਂ ਜੀ, ਬਾਕੀ ਥਣ ਲੇਵੇ ਦੀ ਸਾਫ ਬਹੁਤ ਜ਼ਿਆਦਾ ਹੈ।
ਹੂੰ ਆਰਡਰ ਚੰਗਾ। ਸਹੀ ਗੱਲ ਆ ਬਾਈ, ਮੁੱਲ ਇਹਦਾ ਵੀ ਜਾਇਜ਼ ਹੀ ਹੋ।
ਹਾਂ ਬਿਲਕੁਲ ਜਾਇਜ਼ ਹੋਣਗੇ ਜੀ, ਬਿਲਕੁਲ ਜਾਇਜ਼ ਮੁੱਲ।
ਬਹੁਤ ਠੀਕ ਆ ਬਾਈ।
ਆਪਣੇ ਜ਼ਿਆਦਾਤਰ ਮੁੱਲ ਨਾ ਅਤੋਰ ਬੱਚੀ ਕੋਲ ਜ਼ਿਆਦਾਤਰ ਮੁੱਲ ਆਪਣੇ ਬਸ ਐ ਮੰਨੋ ਵੀ ਸੱਠ ਤੋਂ ਸੱਤਰ ਦੇ ਨਾਲ ਨਾਲ ਹੀ ਰਹਿਣਗੇ, ਬਾਹਲੇ ਲੰਮੇ ਮੁੱਲ ਨਹੀਂ ਹੋਣੇ।
ਹੂੰ ਆ ਤੋਰੀ ਬਈ। ਹੂੰ ਠੀਕ ਆ। ਇਹ ਵੀ ਜੱਗੀ ਦੂਜਾ ਸੂਆ, ਕਿੰਨੇ ਦਿਨ ਲੈਂਦੀ ਹੈ ਬਾਈ?
ਹਾਂ ਜੀ ਹਾਂ, ਬਸ ਤਿਆਰ ਹੀ ਹੈ ਜੀ, ਐ ਮੰਨੋ ਪੰਜ ਸੱਤ ਦਿਨ ਲੈ ਜੂਗੀ।
ਤਿਆਰੀਆਂ ਚ ਆ ਬਈ, ਬੜ ਪੰਜ ਚਾਰ ਦਿਨ ਲੈਂਦੀ ਆ। ਆਰਡਰ ਸੋਹਣਾ ਤਿਆਰ ਕਰਦੀ ਆ, ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਕਮਾ ਲਿਆ ਪੁੱਤ, ਕਮਾ ਲਿਆ। ਪੂਰੀ ਟੌਪ ਘਰੇ ਚੋਣ ਵਾਲੀ ਵੱਛੀ ਪੂਰੀ ਚੰਗੀ ਆ।
ਹੂੰ
ਜਿਹੜੇ ਵੀਰ ਭੈਣਾਂ ਕੋਈ ਆਪਣਾ ਨਵੇਂ ਡੇਅਰੀ ਫਾਰਮ ਕਰਦੇ ਆ, ਉਹਨਾਂ ਲਈ ਪੂਰੀ ਟੌਪ ਕਲਾਸਾਂ, ਨਾਲੇ ਬਰੀਡ ਦਾ ਕੰਮ ਕਰੂਗੀ, ਨਾਲੇ ਦੁੱਧ ਪਾਊਗੀ।
ਹੂੰ ਬਰੀਕੀ ਬਰੂਕੀ ਚ ਬਹੁਤ ਆ, ਦੁੱਧ ਬਹੁਤ ਚੰਗਾ ਪਊ ਹਨਾ, ਕੱਚੀ ਕੱਚੀ ਆ ਹਜੇ।
ਦੁੱਧ ਬਹੁਤ ਚੰਗਾ ਪਾਊਗੀ ਜੀ, ਚੌਵੀ ਪੱਚੀ ਕਿਲੋ ਪਹਿਲਾਂ ਦਾ ਦਿੱਤਾ ਹੋਇਆ।
ਹੂੰ
ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ ਆ ਗਈ।
ਮੁੱਲ ਬਾਈ ਦੇ ਬਾਈ ਫੇਰ ਕਹਿੰਦੇ ਆ ਜਾਇਜ਼ ਹੁੰਦੇ ਆ, ਫੋਨ ਤੇ ਹੋਣਗੇ, ਕਿਉਂ ਮਾਲ ਥੋੜਾ ਜ਼ਿਆਦੇ ਆ, ਕੱਲੀ ਕੱਲੀ ਦਾ ਮੁੱਲ ਜ਼ਿਆਦਾ ਨਹੀਂ ਰਹਿੰਦਾ, ਉਹ ਫੋਨ ਤੇ ਹੋ ਜਾਣੇ।
ਬਾਕੀ ਕਿਸੇ ਦੇ ਵੀ ਕੋਈ ਵੀ ਵਹਿੜ ਪਸੰਦ ਆਉਂਦੀ ਹੈ ਨਾ, ਉਹ ਵੀਰ ਵੀਡੀਓ ਦੇਖ ਕੇ ਸਕਰੀਨਸ਼ਾਟ ਖਿੱਚ ਕੇ ਭੇਜ ਦੇਵੇ, ਆਪਾਂ ਉਹਦਾ ਹੀ ਮੁੱਲ ਕਹਾਂਗੇ।
ਹਾਂਜੀ ਠੀਕ ਆ।
ਕਈ ਵਾਰ ਹੁਣ ਨੰਬਰ ਵਾਜ ਨਹੀਂ ਵੀ ਡੰਗਰ ਯਾਦ ਰਹਿੰਦਾ ਵੀ ਕਿਹੜਾ ਕਿੱਥੇ ਲੱਗਿਆ ਹੋਇਆ ਸੀਗਾ।
ਹੂੰ ਸਹੀ ਗੱਲ ਆ, ਸਹੀ ਗੱਲ ਆ ਬਾਈ। ਕਿਹੜਾ ਸੂਆ ਦੂਜਾ ਹੀ,
ਸੂਆ ਦੂਜਾ ਜੀ, ਦੂਜਾ ਦਿਨ ਇਹਦੇ ਵੀ ਪੰਜ ਚਾਰ ਪਏ ਆ ਬਾਬਾ ਜੀ।
ਕਿੰਨੇ ਦਿਨ ਲੈਂਦੀ ਆ? ਠੀਕ ਆ। ਕੀ ਰਿਕਾਰਡ ਆ ਬਾਈ ਦੁੱਧ ਦਾ?
ਐ ਨਿਕਲਿਆ ਪੁੱਤ ਇੱਧਰ ਦੀ।
ਦੁੱਧ ਦਾ ਰਿਕਾਰਡ ਜੱਗੀ?
ਦੁੱਧ ਦਾ ਰਿਕਾਰਡ ਅਠਾਰਾਂ ਕਿਲੋ ਦਾ ਦੱਸਿਆ ਜੀ ਮਾਲਕ ਨੇ।
ਹੂੰ
ਮੈਂ ਮੰਨੋ ਵੀ ਐਤਕੀ ਵੀਹ ਕਿਲੋ ਦੀ ਉਮੀਦ ਹੈਗੀ ਆ, ਵੱਡੇ ਬੋਡੀ weight ਵਾਲੀ ਆ।
ਥੋੜੀ ਕ੍ਰਾਸ ਨਸਲ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊ, ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਥਣ ਬੜਾ ਚੰਗਾ ਲੱਗਿਆ ਹਨਾ।
ਬਹੁਤ ਮੁੱਠੀ ਵਾਲਾ ਥਣ ਲੱਗਿਆ ਜੀ, ਪੂਰੀ ਟੌਪ ਕਲਾਸ ਹੀ ਆ, ਕਿਸੇ ਪਾਸਿਓਂ ਵੀ ਕੋਈ ਵੀ ਤਸਾ ਨਹੀਂ ਹੈਗੀ।
ਚਵਾਈ ਹੂੰ ਚਵਾਈ ਬਹੁਤ ਚੰਗੀ ਨਿਕਲੂਗੀ।
ਚਵਾਈ ਦੀ ਬਹੁਤ ਸੋਹਣਾ ਜੀ, ਆਪਾਂ ਪਾਸ ਕਰੀ ਆ ਗੱਭਣ, ਬਹੁਤ ਸੋਹਣੀ ਚਵਾਈ ਨਿਕਲੀ ਆ।
ਨਾੜਾ ਨੂੜਾ ਬਈ ਫੁੱਲ ਚੰਗੀਆਂ, ਲੇਵੇ ਤੇ ਨੇੜ ਤੋਂ ਚੈੱਕ ਕਰਵਾਉਣਾ, ਗੁੰਦਿਆ ਪਿਆ ਨਾੜਾ ਨਾਲ ਬਈ। ਲੈ ਢਿੱਲਾਂ ਢੁੱਲਾਂ ਬਹੁਤ ਪਈਆਂ, ਬਰੀਕੀ ਬਰੂਕੀ ਚ ਬਹੁਤ ਆ ਬੈੜੇ ਵੀ, ਦੁੱਧ ਵਾਕਈ ਚੰਗਾ ਪਾ ਦੂ। ਅੱਗੇ ਵੀਰੇ ਲਾਸਟ ਤੇ ਕਿਹੜਾ ਸੂਆ ਸੂਈ ਹੈ?
ਇਹ ਪਹਿਲਾਂ ਨੂੰ ਸੂਈ ਹੈ ਜੀ, ਤੜਕੇ ਸੂਈ ਹੈਗੀ।
ਸਵੇਰੇ ਸੂਈ ਅੱਜ।
ਹਾਂਜੀ ਹਾਂ ਸਰ।
ਬੱਚਾ ਕੀ ਦੇਤਾ ਬਈ?
ਵੱਛੀ ਹੈ ਜੀ।
ਵੱਛੀ ਦੇਤੀ ਹੈ ਨਾ। ਆਰਡਰ ਬੜਾ ਕਮਾਲ ਦਾ। ਕਿੰਨੇ ਕੁ ਬੋਲੇ ਤੇ ਹੁਣ?
ਬੋਲਾ ਜੀ ਆਪਾਂ ਮੰਨੋ ਤਿੰਨ ਸਾਢੇ ਤਿੰਨ ਕਿਲੋ ਖਾਲੀ ਕਰਿਆ ਬਾਈ, ਤਿੰਨ ਤਿੰਨ ਢਾਈ ਕਿਲੋ ਬੱਚੇ ਨੇ ਪੀ ਲਿਆ ਹੋਊਗਾ।
ਠੀਕ ਆ। ਹੂੰ ਫੇਸ ਬੜਾ ਪਿਆਰਾ, ਯਾਦ ਬਰੀਡ ਫੁੱਲ।
ਦੁੱਧ ਚੌਦਾਂ ਕਿਲੋ ਪਾ ਦੂਗੀ ਜੀ ਖੁੱਲਾ।
ਚੌਦਾਂ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਾਂਗੇ।
ਇਹ ਵੀ ਪੰਜਾਹ ਤੋਂ ਅੰਦਰ ਵਾਲੀ ਹੈ।
ਪੰਜਾਹ ਤੋਂ ਅੰਦਰ ਵਾਲੀ ਆ।
ਹਾਂਜੀ ਹਾਂ।
ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਡ ਫੂੰਡ ਆ ਜਿਹੜੀ ਚੰਗੀ ਆਊਗੀ, ਮੱਝਾਂ ਵਰਗਾ ਦੁੱਧ ਦੇਊ।
ਬਾਹਲੇ ਵੀਰਾਂ ਦੇ ਫੋਨ ਆਏ ਹੋਏ ਸੀਗੇ ਬਈ ਵੀ ਸਾਨੂੰ ਛੋਟੇ ਭਾਅ ਦੀਆਂ ਗਾਵਾਂ ਦਿਓ ਬਾਈ।
ਠੀਕ ਆ। ਹੂੰ ਠੀਕ ਆ। ਪੰਜਾਹ ਤੋਂ ਅੰਦਰ ਬਈ ਇਹਦਾ ਮੁੱਲ ਰਹੂਗਾ ਹਨਾ। ਤੇ ਨਗ ਇਸ ਟਾਈਮ ਬਾਈ ਕੋਲੇ ਸੀਗੇ ਤਕਰੀਬਨ ਪੰਦਰਾਂ, ਬਾਕੀ ਸਵੇਰੇ ਹੋਰ ਆ ਜਾਣਗੇ, ਕੁਛ ਬਾਈ ਸਵੇਰੇ ਵਿਕ ਗਈਆਂ ਹਨਾ ਬਾਈ।
ਹਾਂਜੀ, ਪੱਚੀ ਵਹਿੜਾਂ ਸੀਗੀਆਂ ਆਪਣੇ ਕੋਲੇ।
ਪੱਚੀ ਬੜਾ ਇਸ ਸੁਬਾਹ ਬਾਈ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨੂੰ ਸਕਰੀਨਸ਼ਾਟ ਭੇਜ ਦਿਓ, ਜਾ ਕੇ ਆਪਦਾ ਦੇਖ ਲਿਓ ਹਨਾ ਬਾਈ। ਤੇ
ਹਾਂਜੀ ਹਾਂ, ਕੋਲੇ ਆ ਕੇ ਬਾਈ ਜੀ, ਕਈ ਵਾਰ ਦੂਰ ਵਾਲੇ ਵੀਰ ਨੇ, ਉਹ ਉਹਦੇ ਹਿਸਾਬ ਨਾਲ ਉਹਦੀ ਗੱਲਬਾਤ ਕਰ ਲੈਣ, ਜਿਹੜੇ ਨੇੜੇ ਆ ਉਹ ਆ ਕੇ ਚੱਲ ਕੇ ਆ ਕੇ ਦੇਖ ਲੈਣ।
ਹੂੰ ਹੂੰ
ਬਾਕੀ ਉੱਪਰ ਨਿਗਾਹ ਮਰਵਾ ਦਿਓ ਬਾਬਾ ਜੀ।
ਹਾਂਜੀ
ਕੋਈ ਵੀ ਵੀਰ ਜਿਹੜਾ ਆਉਂਦਾ, ਜਿਹੜਾ ਆਪਾਂ ਸੂਈ ਵੀ ਗਾਂ ਲੈਂਦਾ, ਕੋਈ ਚੱਕਰ ਨਹੀਂ, ਦੋ ਟਾਈਮ ਆਪਣੇ ਕੋਲੇ ਰਹਿ ਕੇ ਚੋ ਕੇ ਲਿਜਾ ਸਕਦਾ।
ਠੀਕ ਆ। ਹੂੰ ਹਾਂ ਬਈ, ਉੱਪਰ ਆ ਜਿਹੜਾ ਰਹਿائش ਦਾ ਪ੍ਰਬੰਧ ਪੂਰਾ ਗਾ ਬਈ, ਕਮਰੇ ਬਣੇ ਹੋਏ ਆ, ਰਸੋਈ ਸਾਰਾ ਕੁਝ, ਕਿਚਨ ਵਗੈਰਾ ਹਨਾ, ਓਕੇ ਆ ਬਈ। ਦੋ ਟਾਈਮ ਬਾਈ ਕਹਿੰਦਾ ਚੋ ਕੇ ਆਪਦੀ ਲਿਜਾ ਸਕਦਾ।
ਕੋਈ ਕਿਸੇ ਨੂੰ ਰੋਟੀ ਪਾਣੀ ਦਾ ਕਾਹਦਾ ਫਿਕਰ ਨਹੀਂ, ਬੰਦਾ ਦੋ ਟਾਈਮ ਇੱਥੇ ਚੋ ਕੇ ਲਿਜਾਵੇ।
ਬਾਈ ਜੱਗੀ ਆ ਬੈਠ ਤੇ ਕੋਈ ਅੰਤ ਹੀ ਨਹੀਂ ਹਨਾ।
ਮੈਂ ਕਿਹਾ ਬਾਈ ਸੋਹਣਾ ਬੱਚਾ ਜੀ ਪੂਰਾ, ਜਿਹੜਾ ਬੰਦਾ ਲੈ ਗਿਆ ਯਾਦ ਹੀ ਕਰੂਗਾ ਵੀ ਹਾਂ ਮੈਨੂੰ ਤੋਹਫਾ ਦਿੱਤਾ ਕਿਸੇ।
ਮੈਂ ਕਹਿੰਦਾ ਕਿਆ ਬਾਤ ਆ ਬਈ, ਰੰਗ ਰੂਪ ਸੂਈ ਸਵਾਈ। ਸਹੀ ਗੱਲ ਆ, ਮੁੱਲ ਇਹਦਾ ਜਾਇਜ਼ ਹੋਊਗਾ।
ਮੈਂ ਕਿਹਾ ਬਿਲਕੁਲ ਜਾਇਜ਼ ਹੋਊ ਜੀ।
ਬਹੁਤ ਠੀਕ ਆ ਬਾਈ, ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।